ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਵਹੀਕਲ ਲੈਣ ਵੇਲੇ ਬੜੀ ਸਿਆਣਪ ਵਰਤਦੇ ਹਾਂ, ਇੱਧਰ ਉੱਧਰ ਜਾਂਦੇ ਹਾਂ, ਸੌ ਕਿਤੇ ਥਾਂ 'ਤੇ ਸਰਚ ਕਰਦੇ ਹਾਂ ਵੀ ਸਾਨੂੰ ਇਹੋ ਜਿਹਾ ਵਹੀਕਲ ਮਿਲੇ, ਇਹੋ ਜਿਹਾ ਇੰਜਣ ਮਿਲ ਜੇ ਜਿਹੜਾ ਲੱਖਾਂ ਕਿਲੋਮੀਟਰ ਚੱਲੇ, ਜਿਹਦੇ 'ਚ ਕੋਈ ਪ੍ਰੋਬਲਮ ਹੀ ਨਾ ਆਵੇ। ਅਤੇ ਸਰਵਿਸ ਕਰਵਾਉਣ ਵੇਲੇ ਅਸੀਂ ਇੰਨੀ ਕੁ ਅਵੇਸਲੇ ਹੋ ਜਾਂਦੇ ਹਾਂ ਕਿ ਆਪਦੇ ਵਹੀਕਲ ਦੇ ਕੋਲੇ ਵੀ ਨਹੀਂ ਖੜ੍ਹਦੇ। ਕੰਪਨੀ ਜਾਂ ਸਰਵਿਸ ਕਰਨ ਵਾਲਾ ਬੰਦਾ ਸਾਡੇ ਵਹੀਕਲ ਦੇ ਵਿੱਚ ਕੁਝ ਮਰਜ਼ੀ ਪਾਈ ਜਾਵੇ, ਕੁਝ ਮਰਜ਼ੀ ਕਰ ਦੇਵੇ ਅਤੇ ਕੁਝ ਨਾ ਕਰੇ, ਅਸੀਂ ਧਿਆਨ ਵੀ ਨਹੀਂ ਦਿੰਦੇ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਇਹੋ ਜਿਹੀ ਹੋਈ ਇੱਕ ਚੀਜ਼ ਲੈ ਕੇ ਆਇਆ ਜਿਹੜਾ ਕਿ ਬਿਨਾਂ ਕਿਸੇ ਲੋੜ ਦੇ ਉੱਤੇ ਆਪਣੇ ਵਹੀਕਲ ਦੇ ਵਿੱਚ ਪਾ ਦਿੱਤੀ ਜਾਂਦੀ ਹੈ ਅਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਉਹ ਚੀਜ਼ ਹੈ ਜੀ ਇੰਜਣ ਐਡੀਟਿਵ। ਇੰਜਣ ਐਡੀਟਿਵ ਪਹਿਲਾਂ ਤਾਂ ਆਪਾਂ ਇਹ ਦੇਖੀਏ ਵੀ ਹੁੰਦਾ ਕੀ ਹੈ ਜੀ। ਇੰਜਣ ਐਡੀਟਿਵ ਇੱਕ ਤਰ੍ਹਾਂ ਦਾ ਇਹੋ ਜਿਹਾ ਕੈਮੀਕਲ ਹੈ ਜਿਹੜਾ ਮੁਗਲੈਲ ਦੇ ਵਿੱਚ ਰਲਾ ਕੇ ਆਪਣੇ ਇੰਜਣ ਦੇ ਵਿੱਚ ਪਾਇਆ ਜਾਂਦਾ ਹੈ। ਇਹਦੇ ਕੀ ਨੁਕਸਾਨ ਹੈ, ਕੀ ਇਹਦੇ ਫਾਇਦੇ ਆ, ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਜਾਣਾਂਗੇ। ਦੋਸਤੋ, ਮੇਰੇ ਕੋਲੇ ਐਚ ਸਮਾਰਟ ਐਕਟਿਵਾ ਦੋ ਹਜ਼ਾਰ ਤੇਈ ਮਾਡਲ। ਪਿਛਲੇ ਕੁਝ ਦਿਨ ਪਹਿਲਾਂ ਮੈਂ ਐਕਟਿਵਾ ਦੀ ਸਰਵਿਸ ਕਰਵਾਈ ਅਤੇ ਸਰਵਿਸ ਵਾਲੇ ਮਕੈਨਿਕ ਨੇ ਜਿਹੜਾ ਐਡੀਟਿਵ ਇਹ ਵਾਲਾ ਯੂਜ਼ ਕੀਤਾ ਮੇਰੇ ਐਕਟਿਵਾ ਦੇ ਵਿੱਚ। ਮੇਰੇ ਪੁੱਛਣ 'ਤੇ ਉਹਨੇ ਕਈ ਇਹਦੀਆਂ ਖਾਸੀਅਤ ਵੀ ਦੱਸੀਆਂ, ਜਿਵੇਂ ਕਿ ਉਹਨੇ ਦੱਸਿਆ ਇੰਜਣ ਦੀ ਇੱਕ ਇਹਦੇ ਨਾਲ ਘਿਸਾਵਟ ਘੱਟ ਹੁੰਦੀ ਹੈ, ਚਿਕਨਾਹਟ ਬਣਾਈ ਰੱਖਦਾ ਉੱਚੇ ਤਾਪਮਾਨ 'ਤੇ ਵੀ, ਅਤੇ ਇੰਜਣ ਦੇ ਵਿੱਚ ਕਈ ਤਰ੍ਹਾਂ ਦੇ ਕਾਰਬਨ ਵੀ ਨਹੀਂ ਜੰਮਣ ਦਿੰਦਾ। ਅਤੇ ਉਹਨਾਂ ਦੀ ਇਹ ਗੱਲ ਸਹੀ ਵੀ ਹੈ, ਇਹ ਕਾਰਬਨ ਨਹੀਂ ਜੰਮਣ ਦਿੰਦਾ ਅਤੇ ਇੰਜਣ ਨੂੰ ਵਧੀਆ ਬਣਾ ਕੇ ਰੱਖਦਾ ਹੈ। ਪਰ ਬਾਅਦ ਦੇ ਵਿੱਚ ਮੈਂ ਇਹਦੇ ਉੱਤੇ ਕਾਫੀ ਜ਼ਿਆਦਾ ਰਿਸਰਚ ਕਰੀ ਅਤੇ ਰਿਸਰਚ ਕਰਨ ਉੱਤੇ ਮੈਨੂੰ ਇਹ ਗੱਲਾਂ ਪਾਈਆਂ ਗਈਆਂ ਕਿ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਸ਼ੋਅਰੂਮ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਵੀ ਐਡੀਟਿਵ ਮਿਲਾ ਕੇ ਇੰਜਣ ਦੇ ਵਿੱਚ ਪਾਓ। ਨਾ ਮੈਨੂੰ ਕਿਤੇ ਕੋਈ ਸਰਕੂਲਰ ਮਿਲਿਆ ਜਿਹਦੇ ਵਿੱਚ ਐਡੀਟਿਵ ਨੂੰ ਕੰਪਨੀ ਨੇ ਰਿਕਮੈਂਡ ਕੀਤਾ ਹੋਵੇ। ਜੇਕਰ ਤੁਹਾਨੂੰ ਇਸ ਬਾਰੇ ਪਤਾ ਹੈ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਮੇਰੀ ਨੌਲੇਜ ਦੇ ਵਿੱਚ ਵਾਧਾ ਜ਼ਰੂਰ ਕਰਿਓ। ਦੂਜੇ ਨੰਬਰ 'ਤੇ ਜਿੰਨੀ ਕੁ ਮੈਂ ਰਿਸਰਚ ਕੀਤੀ ਉਹਦੇ ਵਿੱਚ ਇਹ ਪਾਇਆ ਵੀ ਇੰਜਣ ਜਦੋਂ ਕਾਫੀ ਜ਼ਿਆਦਾ ਪੁਰਾਣਾ ਹੋ ਜਾਵੇ, ਪੰਜਾਹ ਹਜ਼ਾਰ ਲੱਖ ਕਿਲੋਮੀਟਰ ਚੱਲ ਜਾਵੇ, ਕਾਰਬਨ ਉਦੋਂ ਤੱਕ ਜੰਮਦਾ, ਨਹੀਂ ਤਾਂ ਕੰਪਨੀ ਐਡਾ ਕੁ ਵਧੀਆ ਆਪਦਾ ਜਿਹੜਾ ਮੋਬਾ ਮੁਗਲੈਲ ਯੂਜ਼ ਕਰਦੀ ਆ, ਉਹਦੇ ਵਿੱਚ ਪਾਉਂਦੀ ਹੈ ਵੀ ਉਹਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਉਂਦੀ। ਨਾ ਹੀ ਕੋਈ ਆਪਾਂ ਇੰਨਾ ਹਾਰਡ ਐਂਡ ਫਾਸਟ ਇਹਨੂੰ ਯੂਜ਼ ਕਰਦੇ ਹਾਂ ਸਕੂਟਰੀ ਨੂੰ ਵੀ ਇੰਨੇ ਉੱਚੇ ਪਹਾੜਾਂ 'ਤੇ ਲੈ ਕੇ ਜਾਂਦੇ ਹਾਂ ਜਾਂ ਇੰਨਾ ਉੱਚਾ ਤਾਪਮਾਨ ਆਪਣੇ ਵੀ ਇਹਦੀ ਘਿਸਾਵਟ ਜ਼ਿਆਦਾ ਹੋਣ ਲੱਗ ਜਾਂਦੀ ਹੈ, ਮੁਗਲੈਲ ਦੀ ਜਿਹੜੀ ਚਿਕਨਾਹਟ ਹੈ ਉਹ ਘੱਟ ਜਾਂਦੀ ਹੈ ਅਤੇ ਉਹਨੂੰ ਬਣਾਈ ਰੱਖਣ ਲਈ ਇਹੋ ਜਿਹੇ ਕੈਮੀਕਲਾਂ ਦੀ ਲੋੜ ਪੈਂਦੀ ਹੈ। ਸੋ ਸਿੱਧਾ ਜਿਹਾ ਰੀਜ਼ਨ ਇਹੀ ਨਿਕਲਦਾ ਵੀ ਇਹ ਸਿਰਫ ਇੱਕ ਪੈਸੇ ਕਮਾਉਣ ਦਾ ਸਾਧਨ ਹੀ ਹੈ, ਐਕਸਟਰਾ ਪੈਸੇ ਲੈਣ ਦਾ ਆਪਣੀ ਜੇਬ 'ਚੋਂ।
ਹਾਂ, ਫਾਇਦਾ ਹੈ। ਕਿਹੜੇ ਵਹੀਕਲਾਂ ਨੂੰ? ਜਿਹੜੇ ਲੱਖ ਕਿਲੋਮੀਟਰ ਚੱਲੇ ਆ, ਪੰਜਾਹ ਹਜ਼ਾਰ ਚੱਲੇ ਆ, ਜਿਹੜੇ ਜ਼ਿਆਦਾ ਪੁਰਾਣੇ ਹੋ ਚੁੱਕੇ ਆ, ਉਹਨਾਂ ਨੂੰ ਤੁਸੀਂ ਇੱਕ ਦੋ ਵਾਰੀ ਇਹਦੇ ਵਿੱਚ ਪਾ ਸਕਦੇ ਹੋ ਤਾਂ ਕਿ ਇੰਜਣ ਵਿੱਚ ਨਾ ਜਿਹੜਾ ਕਾਰਬਨ ਆ ਉਹ ਨਿਕਲ ਸਕੇ, ਚਿਕਨਾਹਟ ਉਹਦੇ ਵਿੱਚ ਬਣੀ ਰਵੇ। ਹਾਂ, ਜੇ ਤੁਸੀਂ ਸਰਵਿਸ ਟਾਈਮ ਬਾਅਦ ਕਰਵਾਉਂਦੇ ਹੋ, ਕਾਫੀ ਟਾਈਮ ਟਪਾ ਦਿੰਦੇ ਹੋ, ਸਾਲ ਡੇਢ ਸਾਲ ਟਪਾ ਦਿੰਦੇ ਹੋ, ਫਿਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਅਦਰਵਾਈਜ਼ ਇਹਨੂੰ ਕੋਈ ਯੂਜ਼ ਕਰਨ ਦੀ ਲੋੜ ਨਹੀਂ। ਸੋ ਐਂਡ 'ਤੇ ਮੈਂ ਤੁਹਾਨੂੰ ਦੋਸਤੋ ਇਹੀ ਕਹਿਣਾ ਚਾਹੂੰਗਾ ਵੀ ਉਹਨਾਂ ਜਿੰਨਾ ਤੁਸੀਂ ਤੁਰ ਫਿਰ ਕੇ ਇੱਕ ਵਧੀਆ ਵਹੀਕਲ ਲੈਂਦੇ ਹੋ, ਉਸ ਤੋਂ ਜ਼ਿਆਦਾ ਲੋੜ ਹੁੰਦੀ ਹੈ ਉਹਦੀ ਸਰਵਿਸ ਵੇਲੇ ਆਪਣੇ ਵਹੀਕਲ ਦਾ ਧਿਆਨ ਰੱਖਣਾ। ਧਿਆਨ ਜ਼ਰੂਰ ਰੱਖਿਆ ਕਰੋ ਕਿਹੜੇ ਤਰ੍ਹਾਂ ਦੀ ਉਹ ਚੀਜ਼ ਯੂਜ਼ ਕਰਦੇ ਆ, ਕਿਹੜਾ ਤੇਲ ਪਾਉਂਦੇ ਆ, ਕਿਹੜੀ ਚੀਜ਼ ਉਹਦੇ ਵਿੱਚ ਚੇਂਜ ਕਰ ਰਹੇ ਆ, ਉਹ ਕਿਹੜੀ ਕੰਪਨੀ ਦੀ ਹੈ। ਜ਼ਰੂਰ ਦੇਖਿਆ ਕਰੋ ਦੋਸਤੋ, ਜ਼ਰੂਰ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਆਪਦੇ ਵਹੀਕਲ ਵਾਸਤੇ ਕੱਢਿਆ ਕਰੋ, ਕਿਉਂਕਿ ਉਸੇ ਵਹੀਕਲ ਨੇ ਸਾਲੋਂ ਸਾਲ ਤੁਹਾਡਾ ਸਾਥ ਦੇਣਾ ਹੁੰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝਾ ਕਰਨ ਨੂੰ ਮਨ ਕੀਤਾ ਵੀ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਹੋਪ ਹੈ ਅੱਗੇ ਤੋਂ ਤੁਸੀਂ ਆਪਦੇ ਇੰਜਣ ਦਾ ਜ਼ਰੂਰ ਧਿਆਨ ਰੱਖੋਗੇ, ਖਾਸ ਧਿਆਨ ਰੱਖੋਗੇ। ਸੋ ਮਿਲਦੇ ਹਾਂ ਜੀ ਅਗਲੇ ਕਿਸੇ ਵਧੀਆ ਵੀਡੀਓ ਵਿੱਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ।